ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਲਾਇਆ ਕਣਕ ਨੂੰ ਪਾਣੀ, ਤੁਹਾਨੂੰ ਵੀ ਦਿਖਾਉਂਦੇ ਹਾਂ। ਬਈ ਖਾਦ ਪਾਤੀ, ਉਹ ਪਰਲਾ ਖੱਤਾ ਭਰ ਗਿਆ ਸੀ, ਇਹ 'ਚ ਲਾਇਆ ਹੁਣ ਆਵੇ ਚੱਲ ਰਿਹਾ ਵਾ। ਹਜੇ ਧੁੱਪਾਂ ਲੱਗਦੀਆਂ ਵਾ ਤੇ ਮੈਂ ਚਲੋ ਪਾਣੀ ਲਾ ਦਈਏ। ਇਹ ਜਿਹੜੀ ਬੀਜੀ ਸੀ, ਮੰਨ ਲਓ ਕਿ ਨਵੰਬਰ ਦੇ ਲਾਸਟ, ਕਿ ਇੱਥੇ ਇਹ ਨਵੰਬਰ ਦੇ ਲਾਸਟ, ਦਸੰਬਰ ਦੇ ਪਹਿਲੇ ਹਫ਼ਤੇ 'ਚ ਇੱਥੇ ਕੁ ਬੀਜੀ ਸੀ। ਤੇ ਆਵੇ ਅੱਜ ਪਾਣੀ ਲਾਇਆ, ਅੱਜ ਧੁੱਪ ਹੀ ਲੱਗੀ ਆ ਤੇ ਮੈਂ ਲਾਈਟ ਆਉਂਦੀ ਸੀ, ਲਾਈਟ ਚੱਲ ਰਹੀ ਤੇ ਅੱਜ ਲਾਤਾ ਪਾਣੀ। ਤੇ ਚਲੋ ਖਾਦ ਪਾ ਕੇ ਫੇਰ ਗਾੜੀ ਲਾਇਆ ਵਾ। ਪਹਿਲਾਂ ਖਾਦ ਪਾਈ, ਮੂਹਰੇ ਮੂਹਰੇ ਪਾਣੀ ਲਾਤਾ, ਫਿਰ ਪਿੱਛੇ ਪਾਣੀ ਲਾਤਾ ਤੇ ਮੂਹਰੇ ਖਾਦ ਪਾਤੀ। ਤੇ ਕਣਕ ਬਾਬੇ ਦੀ ਮਿਹਰ ਨਾਲ ਬਹੁਤ ਵਧੀਆ ਖੜੀ ਆ, ਪਰ ਹੈ ਲੇਟ ਆ, ਕਿਉਂਕਿ ਤੁਹਾਨੂੰ ਵੀ ਪਤਾ ਜਿਹੜੀਆਂ ਐਰਕਾਂ ਲੇਟ ਬਿਜਾਈਆਂ ਹੋਈਆਂ ਸੀ ਇੱਧਰ ਕਈਆਂ ਦੇ, ਚਲੋ ਕਈਆਂ ਦੇ ਇਲਾਕਿਆਂ ਦੇ ਵਿੱਚ, ਜਿਵੇਂ ਕਿ ਕਈਆਂ ਨੇ ਉਹ ਜੀਰੀ ਅਜੇ ਵੱਢੀ ਨਹੀਂ ਸੀ, ਪਾਣੀ ਲਾ ਤੇ ਸੀ ਤੇ ਉਹ ਉਸੇ ਬੱਤਰ ਬੀਜ ਲਈਆਂ ਜਿੰਨਾ ਲਾ ਲਏ ਸੀ ਤੇ ਬਾਅਦ 'ਚ ਧੁੰਦਾਂ ਪੈਣ ਲੱਗ ਗਈਆਂ ਸੀ, ਉਹਦਾ ਕਰਕੇ ਫਿਰ ਬਿਜਾਈ ਲੇਟ ਹੋਈ ਸੀ। ਤੇ ਉਹਦੇ ਨਾਲ ਇਹ ਆ ਕਿ ਫਿਰ ਲੇਟ ਬਿਜਾਈ ਹੋਣ ਨਾਲ ਹੁਣ ਤੁਸੀਂ ਲਾ ਲਓ ਹੁਣ ਆਹ ਦਸੰਬਰ ਲੰਘ ਰਿਹਾ, ਅੱਜ 15 ਤਰੀਕ ਸੰਗਰਾਂਦ ਹੋ ਗਈ। ਤੇ ਹਿਸਾਬ ਲਾ ਲਓ ਕਿ ਦਸੰਬਰ ਤੁਸੀਂ ਹਿਸਾਬ ਲਾ ਲਓ ਲੰਘ ਹੀ ਰਿਹਾ ਵਾ ਹੁਣ। ਤੇ ਇਹ ਤੇ ਕੀ ਕਹਿੰਦੇ ਹੁੰਦੇ ਉਹਨੂੰ ਕਿ ਜਿਹੜੀਆਂ ਲੇਟ ਬਿਜਾਈ ਦਸੰਬਰ ਵਾਲੀਆਂ ਵੀ ਆ, ਕਈਆਂ ਨੇ ਦਸੰਬਰ 'ਚ ਬੀਜੀਆਂ, ਤੁਹਾਨੂੰ ਦਿਖਾਉਂਦੇ ਉਹ ਵੀ ਅੱਗੇ ਹੈਗੀਆਂ, ਉਹ ਅਜੇ ਛੋਟੀਆਂ ਛੋਟੀਆਂ ਵਾ। ਤੇ ਹੁਣ ਇਹਦੇ ਨਾਲ ਉਹ ਵੀ ਨਹੀਂ ਰਲਣੀਆਂ। ਹੁਣ ਜਿਹੜੀ ਉਹ ਨਵੰਬਰ ਦੇ ਫਸਟ ਵੀਕ ਵਾਲੀ ਆ, ਕਈਆਂ ਨੇ ਅਕਤੂਬਰ 'ਚ ਬੀਜਤੀਆਂ, ਉਹਨਾਂ ਦਾ ਫਰਕ ਆ ਵੀਰੇ। ਹੁਣ ਉਸ ਕਣਕ ਦਾ ਤੇ ਇਸ ਕਣਕ ਦਾ ਫਰਕ ਪੈ ਜਾਂਦਾ। ਜਿਵੇਂ ਮੰਨ ਲਓ ਫਰਕ ਤਾਂ ਜਮਾਂ ਦਿਖਦਾ ਅੱਗੇ, ਫਰਕ ਤਾਂ ਦਿਸੂਗਾ ਹੀ, ਕਿਉਂਕਿ ਹੁਣ ਜਿਹੜੀ ਪਹਿਲਾਂ ਬਿਜਾਈ ਹੋਈ ਉਹਦੇ ਝਾੜ 'ਚ ਵੀ ਫਰਕ ਆ, ਲੇਟ ਵਾਲੀ ਦੇ 'ਚ ਪਊਗਾ ਹੀ, ਹੈ ਨਾ। ਤੇ ਕੋਰਾ ਬਹੁਤ ਪੈ ਰਿਹਾ ਵੀਰੇ, ਕੋਰੇ ਵਾਲੀ ਜਮਾਂ ਅੱਤੀ ਹੁੰਦੀ ਹੁਣ, ਬਹੁਤ ਕੋਰਾ ਪੈਂਦਾ। ਤੇ ਤੇ ਕੋਰਾ ਠੰਡ ਬਹੁਤ ਆ, ਥੋੜ੍ਹਾ ਬਚਾ ਕੇ ਬੱਚਿਆਂ ਨੂੰ ਜ਼ਰੂਰ ਅੰਦਰ ਹੀ ਰੱਖਿਆ ਕਰੋ, ਜਿਵੇਂ ਠੰਡ ਪੈ ਰਹੀ ਆ ਬੱਚਿਆਂ ਨੂੰ। ਤੇ ਬੱਚਿਆਂ ਲਈ ਠੰਡ ਸਹੀ ਨਹੀਂ ਗੀ, ਕਿਉਂਕਿ ਬੱਚਿਆਂ ਨੂੰ ਬਚਾ ਕੇ ਉਹਨਾਂ ਨੂੰ ਗਰਮ ਕੱਪੜੇ ਪਾ ਕੇ, ਜਿੱਦਾਂ ਬਜ਼ੁਰਗ ਆ ਉਹਨਾਂ ਨੂੰ ਵੀ ਥੋੜ੍ਹਾ ਧਿਆਨ ਨਾਲ, ਕਿਉਂਕਿ ਉਹਨਾਂ ਨੂੰ ਵੀ ਬਚਾਓ। ਬਜ਼ੁਰਗਾਂ ਨੂੰ ਵੀ ਠੰਡ ਛੇਤੀ ਲੱਗਦੀ ਹੈ ਅਤੇ ਬੱਚਿਆਂ ਨੂੰ ਵੀ ਗਰਮ ਕੱਪੜੇ ਦਿਓ, ਪਾਓ ਇਹਨਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ ਵੀ ਪਵਾਓ ਅਤੇ ਆਪ ਦਾ ਖਿਆਲ ਵੀ ਰੱਖਿਓ ਜਿਵੇਂ ਕੋਰਾ ਪੈਂਦਾ ਵਾ, ਹੈ ਨਾ। ਹੁਣ ਆਹ ਜਿਹੜੀ ਨਵੰਬਰ ਦੇ ਪਹਿਲੇ ਹਫ਼ਤੇ ਬੀਜੀ ਆ, ਨਵੰਬਰ ਮਹੀਨੇ 'ਚ ਬੀਜੀ, ਮੰਨ ਲਓ ਜੇ ਕਿਸੇ ਨੇ ਅਕਤੂਬਰ 'ਚ ਬੀਜੀ, ਉਹਦਾ ਦੇਖ ਲਓ ਫਰਕ ਆ। ਆਹ ਕਿਵੇਂ ਹਰਿਆਈ ਮਾਰਦੀ ਪਈ ਆ, ਦੇਖੋ, ਹੈ ਨਾ। ਤੇ ਪਾਣੀ ਜਿਹੜੇ ਬਾਈਆਂ ਦੇ ਲੱਗਣ ਵਾਲੇ ਰਹਿ ਗਏ ਆ, ਜ਼ਰੂਰ ਲਾਓ, ਹੈ ਨਾ। ਇਹਦੇ 'ਚ ਹੈ ਤਾਂ ਨਹੀਂ ਕੁਛ ਵੀ ਆ, ਵਧੀਆ ਖੜ੍ਹੀ ਆ ਬਾਬੇ ਦੀ ਮਿਹਰ ਨਾਲ। ਤੇ ਇਹਨੂੰ ਸਪਰੇਅ ਤਾਂ ਜਮੀ ਵਾਲੀ ਕਰਤੀ ਸੀ ਉਹਦੀ ਪੈਂਡੀ ਦੀ, ਤੇ ਉਹ ਕੋਈ 350 ਦਾ ਲੀਟਰ ਆਉਂਦਾ ਸੀ ਉਹ, ਕਿੱਲੇ 'ਚ ਉਹਦੇ ਪੰਪ, ਪੰਜ ਪੰਪ ਲਾਉਣੇ ਹੁੰਦੇ ਸੀ। ਆਹ ਦੇਖ ਲਓ ਜਿਹੜੀ ਦਸੰਬਰ ਮਹੀਨੇ ਦੀ ਬੀਜੀ ਹੋਈ ਆ, ਇਹ ਕੋਈ ਦਸੰਬਰ ਦੀ 4-5 ਤਰੀਕ ਦੀ ਆ। ਹੁਣ ਇਹਦਾ ਆਹ ਦੇਖ ਲਓ ਬੂਟਾ, ਹੈ ਨਾ। ਇਹ ਬਈ 5 ਤਰੀਕ ਵਾਲੀ ਆ। ਇਹ ਗਿੱਲੀਆਂ ਸੀ ਪੈਲੀਆਂ, ਤੁਸੀਂ ਲਾ ਲਓ ਕਿ ਫੋਲ ਫੋਲ ਕੇ ਪਹਿਲਾਂ ਡਿਸਕਾਂ ਮਾਰੀਆਂ, ਤਵੀਆਂ ਨਾਲ ਵਾਹੀ, ਫਿਰ ਹਲਾਂ ਦੀ ਫਾਂਟ ਵੀ ਲਾਈ, ਹਲਾਂ ਦੀ ਵੀ ਇੱਕ ਇੱਕ ਫਾਂਟ ਮਾਰੀ, ਫਿਰ ਉਹਦੇ ਬਾਅਦ ਸੋ ਫਿਰ ਡਿਸਕਾਂ ਮਾਰੀਆਂ, ਫਿਰ ਜਾ ਕੇ ਸੁਹਾਗਾ ਮਾਰ ਕੇ ਫਿਰ ਬਿਜਾਈ ਕਰੀ। ਫਿਰ ਮਸਾਂ ਕਿਤੇ ਬੱਤਰ ਜਿਹੀ ਆਈ, ਸੁੱਕੀ ਜਿਹੀ ਹੋਈ, ਫਿਰ ਸੁੱਕੀ ਜਿਹੀ ਹੋਈ ਜ਼ਮੀਨ ਤਾਂ ਫਿਰ ਬਿਜਾਈ ਕਰੀ ਇਹਦੀ। ਹੁਣ ਇਹਦੇ ਬਾਈ ਝਾੜ 'ਚ ਤਾਂ ਫਰਕ ਪਊਗਾ ਹੀ, ਕਿਉਂਕਿ ਲੇਟ ਬਿਜਾਈ ਆ। ਜਿੱਥੇ ਕਿ ਹੁਣ ਕਣਕਾਂ ਬੀਜੀਆਂ ਗਈਆਂ, ਇਹ ਤਾਂ 550 ਜਾਂ ਲੇਟ ਵਰਾਇਟੀਆਂ ਦਾ ਸੀ। ਆਪਾਂ ਲਾ ਤਾਂ ਚਲੋ ਜਿਹੜੀਆਂ ਦੂਜੀਆਂ ਨਵੰਬਰ ਵਾਲੀਆਂ ਲਈਆਂ ਵਾ। ਫਰਕ ਤਾਂ ਉਹਦੇ ਨਾਲ ਬਾਈ ਪੈਂਦਾ ਹੀ ਆ। ਹੁਣ ਜਿਹੜੀਆਂ ਅਕਤੂਬਰ 'ਚ ਕਈਆਂ ਨੇ ਬੀਜਤੀਆਂ ਉਹਦਾ, ਜਾਂ ਨਵੰਬਰ ਦੇ ਫਸਟ ਵੀਕ ਵਾਲੀਆਂ, ਯਾਨੀ ਕਿ 20 ਤਰੀਕ ਤੱਕ ਜਿਹੜੀਆਂ ਨਵੰਬਰ ਦੀ ਤੱਕ ਬੀਜੀਆਂ, ਉਹਨਾਂ ਦਾ ਝਾੜ ਤਾਂ ਚੰਗਾ ਹੀ ਨਿਕਲੂ, ਮਾੜਾ ਤਾਂ ਨਹੀਂ ਨਿਕਲਦਾ। ਬਾਕੀਆਂ ਦਾ ਚਲੋ ਖੈਰ, ਚਲੋ ਸਾਰਿਆਂ ਦਾ ਰੱਬ ਵਧੀਆ ਦੇਵੇ, ਕਿਉਂਕਿ ਮਿਹਨਤ ਦਾ ਮੁੱਲ ਸਾਰਿਆਂ ਨੂੰ ਫਲ ਲਾਵੇ ਦੇਵੇ ਪਰਮਾਤਮਾ। ਆਹ ਦੇਖ ਲਓ, ਐਡੇ ਐਡੀ ਆ ਇਹ। ਤੇ ਆਹ ਜਿਹੜੀ ਨੂੰ ਪਾਣੀ ਲੱਗਾ ਅੱਜ, ਇਹ ਵੀ ਤੁਹਾਨੂੰ ਦਿਖਾ ਦੇ ਰਹੇ ਹਾਂ।
ਆਹ ਗੱਠਾਂ ਚੁਕਾਉਣ ਦੇ ਬਾਵਜੂਦ ਵੀ ਦੇਖ ਲਓ ਪਰਾਲੀ ਵਿੱਚ ਹੀ ਆ ਜੇ ਹੈਗੀ ਆ, ਹੁਣ ਬਹੂਗੀ ਪਹਿਲੇ ਪਾਣੀ ਨਾਲ। ਆਹ ਇੱਕ ਖੱਤਾ ਕਿੱਲਾ ਭਰ ਗਿਆ ਸੀ, ਆਹ ਹੁਣ ਦੂਏ 'ਚ ਲਾਇਆ ਵਾ, ਇਹਦੇ 'ਚ ਛੱਡਿਆ, ਆਹ ਭਰ ਗਿਆ ਸੀ ਕਿੱਲਾ। ਤੇ ਆਹ ਦੇਖ ਲਓ ਪਾਣੀ ਇਹ ਲਾਤਾ। ਤੇ ਉਹ ਜਿਹੜੀ ਆ ਦੂਜੀ ਆ ਜਿਹੜੀ ਨਵੰਬਰ ਮਹੀਨੇ ਦੇ ਪਹਿਲੇ ਵੀਕ ਹਫ਼ਤੇ ਵਾਲੀ ਆ, ਉਹਨੂੰ ਹੁਣ ਦੂਆ ਪਾਣੀ ਲੱਗਣਾ ਵਾ। ਉਹਨੂੰ ਵੀ ਹੁਣ ਆਹ ਭਰ ਗਿਆ ਜਿਵੇਂ, ਉਹਨੂੰ ਵੀ ਲਾਉਂਦੇ ਆ। ਉਹਨੂੰ ਬਾਈ ਦੂਆ ਪਾਣੀ ਲੱਗਣਾ ਵਾ, ਇਹਨੂੰ ਪਹਿਲਾ ਲੱਗ ਰਿਹਾ। ਤੁਸੀਂ ਹਿਸਾਬ ਲਾ ਲਓ ਕੀ ਫਰਕ ਹੈਗਾ ਕਿ ਨਹੀਂ ਹੈਗਾ, ਹੈ ਨਾ। ਉਹਦੇ ਝਾੜ 'ਚ 100% ਫਰਕ ਪਊਗਾ, ਇਹਦੇ 'ਚ ਵੀ ਪਊਗਾ। ਇਹਦਾ ਕਹਿ ਨਹੀਂ ਸਕਦੇ ਪੂਰਾ ਨਿਕਲੇ, ਉਹਦਾ ਤਾਂ ਸਹੀ ਨਿਕਲੂਗਾ ਕਿਉਂਕਿ ਪਹਿਲਾਂ ਦੀ ਬਿਜਾਈ ਆ। ਇਹਦਾ ਮੈਕਸੀਮਮ ਇਹ ਤਾਂ ਪਰਮਾਤਮਾ ਜਾਣਦਾ ਅਗਾੜੀ, ਹੈ ਨਾ। ਤੇ ਜਿਹੜੇ ਵੀਰ ਚੈਨਲ 'ਤੇ ਨਵੇਂ ਆ, ਜ਼ਰੂਰ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਪਰਮਾਤਮਾ ਸਾਰਿਆਂ ਨੂੰ ਮਿਹਨਤ ਦਾ ਮੁੱਲ ਫਲ ਦੇਵੇ। ਮਿਹਨਤ ਸਾਰੇ ਕਰਦੇ ਨੇ। ਹੁਣ ਇਹਨੂੰ ਵੀ ਪੈਂਡੀ ਦੀ ਸਪਰੇਅ ਜਿੱਦਣ ਬੀਜੀ ਸੀ, ਉਹ ਤੋਂ ਅਗਲੇ ਦਿਨ ਕਰਾਤੀ। ਜਮੀ ਤਾਂ ਨਹੀਂ ਹੈਗੀ, ਕਿਤੇ ਮੈਣਾ ਹੋਊਗਾ ਤਾਂ ਇਹਦੇ 'ਚ ਹੈਗਾ ਆਵੇ ਮੈਣਾ, ਇਹਦੀ ਕਰਾਂਗੇ ਹੁਣ। ਆਹ ਆ ਉੱਗਿਆ, ਦੇਖ ਲਓ। ਹੁਣ ਇਹਨੂੰ ਪਾਣੀ ਲੱਗਿਆ ਅੱਜ, ਤੇ ਹੁਣ ਇਹਨੂੰ ਸਪਰੇਅ ਕਰਾ ਦਾਂਗੇ ਮੈਣੇ ਦੀ। ਹੈਗਾ ਕਿਤੇ ਕਿਤੇ, ਉੱਦਾਂ ਜ਼ਿਆਦਾ ਨਹੀਂ, ਕਿਤੇ ਕਿਤੇ ਹੀ ਆ, ਚਲੋ ਕਰਾ ਦਾਂਗੇ, ਫਾਇਦਾ ਹੀ ਆ। ਆਹ ਦੇ ਹਨਾ, ਤੇ ਕਰਾ ਦਾਂਗੇ ਇਹਦੀ ਸਪਰੇਅ। ਹੋਊਗਾ ਚਲੋ ਜਿਹੜੀ 'ਚ ਵੀ ਹੋਊਗਾ ਤੇ ਆਪਾਂ ਸਪਰੇਅ ਕਰਾਵਾਂਗੇ। ਤੇ ਕਿਉਂਕਿ ਫਿਰ ਬੜਾ ਹੋ ਜੂ, ਫਿਰ ਦੱਬੂ ਕਣਕ ਨੂੰ, ਹੈ ਨਾ ਬਾਈ। ਤਾਂ ਇਹਨੂੰ ਕਰਾਵਾਂਗੇ। ਹੁਣ ਇਹ ਖੱਤੇ 'ਚ ਲਾਇਆ, ਇਹ ਕਿਆਰਾ ਭਰਦਾ ਤਾਂ ਫਿਰ ਦੂਏ 'ਚ ਵੱਢਦੇ ਆ, ਹਨਾ। ਤੇ ਵੀਰੇ ਜਿਵੇਂ ਇਹਦੀ ਪੈਂਡੀ ਦੀ ਸਪਰੇਅ ਕਰੀ ਸੀ ਨਾ, ਤੇ ਮੈਣਾ ਚਲੋ ਹੈਗਾ, ਪਰ ਜਮੀ ਨਹੀਂ ਹੈਗੀ, ਜਮੀ ਕਿਸੇ ਕਣਕ ਜਮਾਂ ਨਹੀਂ, ਕਿਸੇ ਖੱਤੇ 'ਚ ਵੀ ਨਹੀਂ ਹੈਗੀ, ਜਮਾਂ ਜਮੀ ਨਹੀਂ ਹੈਗੀ, ਬਸ ਮੈਣਾ ਹੀ ਆ। ਹੁਣ ਇਹਦੀ ਵੀ ਸਪਰੇਅ ਕਰਾਂਗੇ ਲਿਆ ਕੇ। ਤੇ ਮੈਣਾ ਜ਼ਰੂਰ ਹੈਗਾ ਵਾ, ਬਾਕੀ ਕੁਛ ਨਹੀਂ ਹੈਗਾ। ਤੇ ਬਾਬੇ ਦੀ ਮਿਹਰ ਨਾਲ ਬਹੁਤ ਵਧੀਆ ਖੜ੍ਹੀਆਂ ਵਾ, ਜਮਾਂ ਜਮੀ ਦੀ ਕੋਈ ਸ਼ਿਕਾਇਤ ਹੈ ਨਹੀਂ ਵੀਰੇ। ਆਹ ਦੇਖ ਲਓ, ਆਹ ਦੇਖ ਲਓ, ਆਹ ਵੀ ਮੈਣਾ ਹੀ ਆ, ਇੱਥੇ ਵੀ ਜਮੀ ਹੈ ਨਹੀਂ, ਆਹ ਮੈਣਾ ਹੀ ਆ। ਜਿੱਥੇ ਕਿਤੇ ਬੂਟਾ ਮੈਣੇ ਦਾ ਹੀ ਆ, ਜਮੀ ਜਮਾਂ ਨਹੀਂ ਹੈਗੀ। ਤੇ ਮੰਡ ਵਾਲੇ ਖੇਤਾਂ 'ਚ ਵੀ ਜਮੀ ਨਹੀਂ ਹੈਗੀ, ਮੈਣਾ ਹੀ ਆ। ਮੈਣਾ ਉੱਥੇ ਵੀ ਨਹੀਂ, ਮੈਣਾ ਵੀ ਨਹੀਂ ਹੈਗਾ ਉਹਨਾਂ 'ਚ ਵੀ ਨਹੀਂ ਮੈਣਾ, ਉੱਥੇ ਤਾਂ ਹੈ ਨਹੀਂ। ਚਲੋ ਮੈਣਾ ਇੱਥੇ ਹੈਗਾ ਵਾ, ਇਹਦੀ ਸਪਰੇਅ ਕਰਾਂਗੇ ਹੁਣ।
ਹੈਂ, ਚਲੋ ਵਧੀਆ ਹੀ ਚਾਹੀਦਾ ਬਾਬੇ ਦੀ ਮਿਹਰ ਨਾਲ। ਤੇ ਅੱਜ ਚਲੋ ਲਾਈਟ ਦਿਨੇ ਆਈ ਸੀ, ਮੈਂ ਕਿਹਾ ਚਲੋ ਕਣਕ ਭਰ ਦਈਏ। ਜਿਹੜੇ ਵੀਰਾਂ ਨੇ ਨਹੀਂ ਪਾਣੀ ਲਾਇਆ, ਜ਼ਰੂਰ ਲਾ ਲਓ, ਕਿਉਂਕਿ ਹੁਣ ਤਾਂ ਲੇਟ ਨਾ ਕਰੋ, ਕਿਉਂਕਿ ਅੱਗੇ ਪਹਿਲਾਂ ਹੀ ਲੇਟ ਹੋਈਆਂ ਪਈਆਂ ਨੇ ਕਣਕਾਂ। ਚਲੋ ਜਿਨ੍ਹਾਂ ਦੀ ਲੇਟ ਬਿਜਾਈ ਉਹਨਾਂ ਨੇ ਤਾਂ ਵਿਚਾਰਿਆਂ ਲਾਉਣਾ, ਦੂਜੇ ਕਿਉਂ ਲਾਉਣ, ਦੂਏ ਨਾ ਲਾਉਣ। ਇਹਦੇ ਨਾਲ ਵੀਰੇ ਝਾੜ 'ਤੇ ਤਾਂ ਫਿਰ ਫਰਕ ਪੈਂਦਾ ਹੀ ਆ, ਕਿਉਂਕਿ ਜ਼ਿਮੀਂਦਾਰ ਸਿਆਣੇ ਹੁੰਦੇ, ਸਭ ਪਤਾ ਹੁੰਦਾ ਜ਼ਿਮੀਂਦਾਰ ਨੂੰ, ਹੈ ਨਾ। ਤੇ ਚਲੋ ਠੀਕ ਆ, ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਆ, ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਵਲੌਗ ਵੇਖਣ ਤੇ ਬਹੁਤ ਬਹੁਤ ਧੰਨਵਾਦ।